ਤਾਂ ਲੁੱਟ ਦੀ ਇੱਕ ਹੋਰ ਤਸਵੀਰ ਸਾਹਮਣੇ ਆਈ ਹੈ। ਦੱਸ ਦਈਏ ਕਿ ਕਿਸ ਬਾਬਤ ਆ ਜਿਹੜੇ ਲੁਟੇਰੇ ਜਿਸ ਦਾ ਮੂੰਹ ਤੱਕ ਬੰਨਿਆ ਹੁੰਦਾ ਹੈ, ਪਹਿਲਾਂ ਤਾਂ ਦੁਕਾਨ ਦੇ ਵਿੱਚ ਦਾਖਲ ਹੁੰਦੇ ਨੇ ਤੇ ਦੁਕਾਨ ਮਾਲਕ ਦੇ ਨਾਲ ਇਸ ਤਰ੍ਹਾਂ ਹੱਥ ਮਿਲਾਉਂਦੇ ਨੇ ਜਿਵੇਂ ਉਸ ਨੂੰ ਚੰਗੀ ਤਰ੍ਹਾਂ ਜਾਣਦੇ ਹੋਣ। ਫਿਰ ਇੱਕੋ ਦਮ ਉਸਨਾਂ ਕੋਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ, ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਦੱਸ ਦਈਏ ਕਿ ਇੱਕ ਦਰਵਾਜ਼ੇ ਦੇ ਅੰਦਰ ਦੁਕਾਨਦਾਰ ਸਮੇਤ ਦੋ ਗਾਹਕਾਂ ਨੂੰ ਬੰਦ ਕਰ ਦਿੰਦੇ ਨੇ ਅਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਤੇ ਇਸ ਲੁੱਟ ਦੇ ਵਿੱਚ ਦੱਸ ਦਈਏ ਕਿ ਛੇ ਕਿਲੋ ਚਾਂਦੀ ਤੇ ਬਾਰਾਂ ਤੋਲਾ ਸੋਨਾ ਲੈ ਕੇ ਫਰਾਰ ਹੋ ਜਾਂਦੇ ਨੇ। ਇਸ ਦੇ ਨਾਲ ਇਹ ਵੀ ਸਾਹਮਣੇ ਆਇਆ ਕਿ ਪੰਜਾਹ ਹਜ਼ਾਰ ਜਿਹੜੀ ਕੈਸ਼ ਹੁੰਦੀ ਹੈ, ਨਕਦੀ ਹੁੰਦੀ ਹੈ, ਉਸ ਨੂੰ ਵੀ ਲੁੱਟ ਕੇ ਫਰਾਰ ਹੋ ਜਾਂਦੇ ਨੇ। ਤਾਂ ਬੰਦੂਕ ਦੀ ਨੋਕ ਦੇ ਉੱਤੇ ਅ, ਇਹਨਾਂ ਦੇ ਵੱਲੋਂ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਪੂਰਾ ਮਾਮਲਾ ਜਿਹੜਾ ਅਜਨਾਲਾ ਸ਼ਹਿਰ ਤੋਂ ਸਾਹਮਣੇ ਹੈ, ਜਿੱਥੇ ਅਚਾਨਕ ਦੁਕਾਨ ਦੇ ਵਿੱਚ ਦੋ ਨੇ ਲੁਟੇਰੇ ਦਾਖਲ ਹੁੰਦੇ ਨੇ ਜਿਨ੍ਹਾਂ ਦੇ ਮੂੰਹ ਸਿਰ ਲਪੇਟੇ ਹੁੰਦੇ ਨੇ ਔਰ ਦੁਕਾਨਦਾਰ ਦੇ ਨਾਲ ਕੇ ਇਸ ਬਾਬਤ ਹੱਥ ਮਿਲਾਉਂਦੇ ਨੇ ਜਿਵੇਂ ਉਸ ਨੂੰ ਚੰਗੀ ਤਰ੍ਹਾਂ ਜਾਣਦੇ ਹੋਰ ਵਿੱਚ ਅਚਾਨਕ ਆਪਣੀ ਜੇਬ ਦੇ ਵਿੱਚ ਹੱਥ ਪਾ ਕੇ ਰਿਵਾਲਵਰ ਕੱਢੀ ਜਾਂਦੀ ਹੈ ਤਾਂ ਉਸ ਨੂੰ ਡਰਾਇਆ ਧਮਕਾਇਆ ਜਾਂਦਾ, ਤਾਂ ਇੱਕ ਦਰ ਦੱਸਦੀ ਕਿ ਦਰਵਾਜ਼ੇ ਦੇ ਪਿੱਛੇ ਬੰਦ ਕਰ ਦਿੱਤਾ ਜਾਂਦਾ ਹੈ ਦੁਕਾਨਦਾਰ ਔਰ ਉਸਦੇ ਦੋ ਸ- ਗ੍ਰਾਹਕਾਂ ਨੂੰ, ਔਰ ਉਸ ਤੋਂ ਬਾਅਦ ਛੇ ਕਿਲੋ ਚਾਂਦੀ, ਬਾਰਾਂ ਤੋਲਾ ਸੋਨਾ ਔਰ ਪੰਜਾਹ ਹਜ਼ਾਰ ਕੈਸ਼ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਤਾਂ ਪੁਲਿਸ ਦੀਆਂ ਟੀਮਾਂ ਨੇ ਜਿਹੜੀਆਂ ਮੌਕੇ ਤੇ ਪਹੁੰਚ ਜਾਂਦੀਆਂ ਨੇ ਔਰ ਇਸ ਮਾਮਲੇ ਦੀ ਜਾਂਚ ਕਰ ਰਹੀਆਂ ਨੇ।
ਵੀਰ ਜੀ ਆਪਣਾ?
ਮੇਰਾ ਵੀਰ ਜੀ ਕੁਲਦੀਪ ਸਿੰਘ ਨਾਂ ਆ, ਦੀਪਕ ਜੁਐਲਰ ਡੇਰਾ ਰੋਡ 'ਤੇ ਮੇਰੀ ਦੁਕਾਨ ਆ, ਰਾਧਾ ਸੁਆਮੀ ਦੇ ਲਾਗੇ। ਇੱਥੇ ਅਸੀਂ ਬੈਠੇ ਹਾਂ, ਇੱਕ ਮੇਰੇ ਅ, ਵੀਰ ਜੀ ਅੰਗਰੇਜ਼ ਸਿੰਘ, ਉਹਨਾਂ ਦਾ ਸਮਾਨ ਇੱਥੇ ਪਿਆ ਸੀ। ਅਸੀਂ ਸਮਾਨ ਤੋਲਣ ਦੇ ਹਾਂ, ਸਮਾਨ ਉਹਨਾਂ ਬਣਾਉਣਾ ਸੀ ਅਤੇ ਦੋ ਅ, ਮੁੰਡੇ ਆਏ ਆ, ਉਹਨਾਂ ਨੇ ਮੂੰਹ ਬੱਧੇ ਸੀ ਅਤੇ ਆਉਂਦੇ ਨਾਂ ਲੈਂਦੇ ਵੀ ਜੀਵਨ ਫੌਜੀ ਨੂੰ ਜਾਣਦੇ ਜੋ? ਅਸੀਂ ਕਿਹਾ ਅਸੀਂ ਨਹੀਂ ਜੀਵਨ ਫੌਜੀ ਨੂੰ ਜਾਣਦੇ। ਤੇ ਨਾਲ ਹੀ ਉਹਨਾਂ ਪਿਸਤੌਲ ਕੱਢ ਕੇ ਤੇ ਸਮਾਨ ਫੜ ਲਿਆ ਅਤੇ ਨਾਲ ਆਂਦੇ ਵੀ ਅ, ਹੋਰ ਪੇਟੀ ਖੋਲ੍ਹੋ। ਮੁੜ ਕੇ ਸਾਨੂੰ ਅੰਦਰ ਵਾੜਤਾ। ਤਿੰਨਾਂ ਨੂੰ ਅੰਦਰ ਵਾੜਨ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਬਾਹਰ ਕੱਢਿਆ। ਬਾਹਰ ਕੱਢਣ ਤੋਂ ਬਾਅਦ ਫਿਰ ਮੇਰੀ ਆ ਜਿਹੜੀ ਸੇਫ ਹੁੰਦੀ ਉਹ ਖੁਲ੍ਹਾਈ, ਇਕੱਲੀ ਇਕੱਲੀ ਚੀਜ਼ ਫੋਲੀ ਅਤੇ ਇੱਥੋਂ ਸਮਾਨ ਲੈ ਗਏ ਆ। ਤਕਰੀਬਨ ਬਾਰਾਂ ਤੇਰਾਂ ਤੋਲੇ ਸਮਾਨ ਆ, ਛੇ ਕਿਲੋ ਚਾਂਦੀ ਆ ਅਤੇ ਪੰਜਾਹ ਕੁ ਹਜ਼ਾਰ ਰੁਪਈਏ ਦੇ ਕਰੀਬ ਆ।
ਕਿੰਨੇ ਜਾਣੇ ਸੀ?
ਦੋ ਜਣੇ ਜੀ, ਉਹਨਾਂ ਦੇ ਗੱਡੀ 'ਚ ਸਾਲਟ ਪਈ ਆ।
ਕੋਲ ਵੀ ਹਥਿਆਰ ਹੈ ਸੀ ਉਹਨਾਂ ਦੇ?
ਹਾਂਜੀ, ਉਹਨਾਂ ਦੇ ਕੋਲ ਹਥਿਆਰ ਸੀ, ਉਹਨਾਂ ਨੇ ਕੱਢਿਆ ਸੀ ਹਥਿਆਰ ਜੀ।
ਸੋ ਪੁਲਿਸ ਨੂੰ ਕੀਤਾ ਸੂਚਿਤ?
ਹਾਂਜੀ, ਪੁਲਿਸ ਨੂੰ ਸੂਚਿਤ ਕੀਤਾ, ਉਸੇ ਟਾਈਮ ਤਕਰੀਬਨ ਆ ਗਏ ਨੇ, ਉਹ ਕਰ ਰਹੇ ਨੇ ਆਪਣੀ ਕਾਰਵਾਈ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਨੇ ਪ੍ਰਸ਼ਾਸਨ ਤੋਂ, ਮੰਤਰੀ ਸਾਹਿਬ ਕੋਲ ਇਹੋ ਮੰਗ ਕਰਨੇ ਵੀ ਇਹੋ ਜਿਹੀ ਗੁੰਡਾਗਰਦੀ ਨੂੰ ਨੱਥ ਪਾਓ ਅਤੇ ਕੋਈ ਨਾ ਕੋਈ ਦੁਕਾਨਦਾਰ ਤੇ ਸੇਫ ਰਵੇ। ਅਸੀਂ ਨੋਰਮਲ ਮਾੜੇ ਜਿਹੇ ਦੁਕਾਨਦਾਰ ਹਾਂ, ਇਹ ਤੋਂ ਤਾਂ ਸੇਫ ਹੋਏ ਸਕੇ। ਹੁਣ ਅ, ਇਹਨਾਂ ਮੇਰੇ ਬੇਟੀ ਦਾ ਵਿਆਹ ਸੀ ਜੀ, ਇਹਨਾਂ ਦਾ ਸਮਾਨ ਪਿਆ ਉਹ ਵੀ ਨਾਲ ਚਲ ਗਿਆ ਜੀ। ਸਾਢੇ ਛੇ ਤੋਲੇ ਇਹਨਾਂ ਦਾ ਸੀ।
ਟੋਟਲ ਕਿੰਨਾ ਸੀ?
ਟੋਟਲ ਤਕਰੀਬਨ ਬਾਰਾਂ ਤੋਲੇ ਸਮਾਨ।
ਬਸ ਕਿੰਨੀ ਕੀਮਤ ਬਣਦੀ ਹੈ ਇਹਦੀ?
ਅੱਠ ਨੌ ਲੱਖ ਰੁਪਈਆ ਹੋਣਾ ਜੀ, ਕੋਈ ਚਾਂਦੀ ਦੀ ਹੋ ਗਈ।
ਕੋਈ ਤੁਹਾਨੂੰ ਪਹਿਲਾਂ ਕਿਸੇ ਰੈਕੀ ਕੀਤੀ ਹੋਵੇ, ਕੋਈ ਪਛਾਣ ਚ ਆਇਆ ਹੋਵੇ?
ਨਹੀਂ ਜੀ, ਨਹੀਂ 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 ਇੱਦਾਂ ਨਹੀਂ ਜੀ, ਨੋਰਮਲ ਹੀ ਆਏ ਆ, ਵੇਖ ਕੇ ਗੱਡੀ 'ਚ ਖਲੋ ਗਏ, ਕੋਈ ਇਹੋ ਜਿਹਾ ਨਹੀਂ ਕੁਝ ਵੀ।
ਕੋਈ ਪਛਾਣ ਚ ਵੀ ਨਹੀਂ ਆਇਆ?
ਨਹੀਂ ਜੀ, ਮੈਂ ਐਤਵਾਰ ਦੁਕਾਨ ਖੋਲ੍ਹਦਾ ਹੀ ਨਹੀਂ ਆ। ਇਹ ਵੀਰ ਜੀ ਹੋਣੀ ਆਉਣਾ ਸੀ ਤੇ ਤਾਂ ਹੀ ਦੁਕਾਨ ਖੋਲ੍ਹੀ ਆ।
ਕਿਸੇ ਤੇ ਕੋਈ ਸ਼ੱਕ ਹੈ?
ਨਹੀਂ ਜੀ, ਕਿਸੇ 'ਤੇ ਕੋਈ ਸ਼ੱਕ ਨਹੀਂ।
ਆ ਸਾਡੇ ਜੀ ਇੱਕ ਦੀਪਕ ਜਿਊਲਰ ਨੇ ਜੀ ਅਜਨਾਲਾ ਵਿੱਚ ਡੇਰਾ ਬਾਬਾ ਨਾਨਕ ਰੋਡ ਤੇ। ਤੇ ਇਹ ਅੱਜ ਇਹਨਾਂ ਨੇ ਆਪਣੀ ਦੁਕਾਨ ਖੋਲ੍ਹੀ ਹੋਈ ਸੀਗੀ ਤੇ ਇਹਨਾਂ ਕੋਲ ਅੰਗਰੇਜ਼ ਸਿੰਘ ਅ, ਰਾਏਪੁਰ ਤੋਂ ਜਿਹੜੇ ਇਹਨਾਂ ਦੇ ਕਸਟਮਰ ਆਏ ਸੀ।
ਇਹ ਆਪਣੇ ਜਿਹੜਾ ਸੋਨੇ ਦਾ ਅਹ, ਜਿਹੜਾ ਲੈਣ ਦੇਣ ਕਰ ਰਹੇ ਸੀਗੇ ਤੇ ਅਹ, ਦੋ ਨੌਜਵਾਨ ਆਏ ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀਗੇ ਤੇ ਇੱਕ ਕਰੇਟਾ ਕਾਰ ਤੇ ਕੁੱਲ ਤਿੰਨ ਜਣੇ ਸੀਗੇ, ਇੱਕ ਡਰਾਈਵਰ ਬਾਹਰ ਰਿਹਾ ਤੇ ਦੋ ਜਣੇ ਜਿਹੜੇ ਆ ਇਹਦੇ ਅੰਦਰ ਆਏ ਨੇ। ਤਾਂ ਉਹਨਾਂ ਨੇ ਇਹਨਾਂ ਤੋਂ ਗਨ ਪੁਆਇੰਟ ਤੇ ਕੋਈ ਬਾਰਾਂ ਤੋਲੇ ਸੋਨਾ ਤੇ ਪੰਜਾਹ ਹਜ਼ਾਰ ਰੁਪਇਆ ਨਗਦ ਤੇ ਕੁਛ ਚਾਂਦੀ ਜਿਹੜੀ ਆ ਇਹਦੇ ਤੋਂ ਲੈ ਗਏ ਨੇ। ਤੇ ਅਸੀਂ ਮੌਕੇ ਤੇ ਪਹੁੰਚ ਕੇ ਸਾਡੀਆਂ ਟੀਮਾਂ ਜਿਹੜੀਆਂ, ਅਸੀਂ ਆਪਣਾ ਕੰਮ ਸ਼ੁਰੂ ਕਰਤਾ ਜੀ ਤੇ ਬਹੁਤ ਜਲਦੀ ਅਸੀਂ ਇਹਨੂੰ ਟ੍ਰੇਸ ਕਰਕੇ ਤੁਹਾਨੂੰ ਦੱਸ ਦਿੰਦੇ।